ਗਰੀਬ ਪਰਿਵਾਰ ਦੀ ਅੱਜ ਤੁਹਾਨੂੰ ਦਾਸਤਾਨ ਦੱਸਣ ਜਾ ਰਹੇ ਹਾਂ। ਅ, ਦਿਹਾੜੀ ਦੱਪਾ ਕਰਨ ਵਾਲਾ ਵੀਰ ਸੀ ਕਿ ਜੋ ਦਿਹਾੜੀ ਕਰਕੇ ਲਿਆਉਂਦਾ ਸੀ ਤਾਂ ਆਪਣੇ ਪਰਿਵਾਰ ਦਾ ਗੁਜ਼ਾਰਾ ਅ, ਚਲਾਉਂਦਾ ਸੀ। ਤਾਂ ਕੁਝ ਦਿਨ ਹੋ ਗਏ ਨੇ, ਅ, ਦਿਹਾੜੀ ਤੇ ਗਿਆ ਸੀ ਵੀਰ ਪੈਲਸ ਦੇ ਵਿੱਚ, ਤਾਂ ਰਸਤੇ ਦੇ ਵਿੱਚ ਜਦੋਂ ਵਾਪਸ ਘਰ ਆ ਰਿਹਾ ਸੀ ਤਾਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ। ਅ, ਕੋਈ ਟਰਾਲੀ ਜਿਹੜੀ ਆ ਉਹਨੂੰ ਟੱਕਰ ਮਾਰ ਜਾਂਦੀ ਹੈ ਤੇ ਸੜਕ ਦੇ ਕਿਨਾਰੇ ਤੇ ਸੁੱਟ ਜਾਂਦੀ ਹੈ। ਕੁਝ ਰਹਿਮਦਿਲੇ ਅ, ਵੀਰ ਨੇ ਜਿਨ੍ਹਾਂ ਨੇ ਉਹਨੂੰ ਘਰ ਪਹੁੰਚਾਉਂਦੇ ਨੇ ਤੇ ਬਾਅਦ ਚ ਪਰਿਵਾਰ ਵਾਲੇ ਜਿਹੜੇ ਹਸਪੀਟਲ ਲੈ ਕੇ ਜਾਂਦੇ ਨੇ ਤੇ ਜਿਹੜੀ ਲੱਤ ਆ ਉਹ ਟੁੱਟ ਜਾਂਦੀ ਹੈ। ਅਜੇਰੇ ਇਲਾਜ ਹੈ ਵੀਰ, ਡਾਕਟਰਾਂ ਨੇ ਬਹੁਤ ਪੈਸੇ ਮੰਗੇ ਨੇ ਇਲਾਜ ਵਾਸਤੇ, ਸੋ ਪਰਿਵਾਰ ਦੇ ਕੋਲ ਇੰਨਾ ਹੀ ਜਿਹੜੀ ਸਮਰੱਥਾ ਨਹੀਂ ਹੈਗੀ। ਅੱਜ ਅਸੀਂ ਉਸ ਘਰ ਦੇ ਵਿੱਚ ਮੌਜੂਦ ਹੈ। ਇਸ ਘਰ ਦੇ ਕੀ ਹਾਲਾਤ ਨੇ, ਕਿੱਦਾਂ ਗੁਜ਼ਾਰਾ ਚੱਲਦਾ ਹੈ, ਉਹ ਸਾਰੇ ਜਿਹੜੇ ਹਾਲਾਤ ਅੱਜ ਜਾਣਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਉਹਨਾਂ ਦਾ ਪਰਿਵਾਰ ਵੀ ਆ, ਕੁਝ ਰਿਸ਼ਤੇਦਾਰ ਵੀ ਨਾਲ ਖੜੇ ਨੇ। ਅ, ਭਾਈ ਸਾਹਿਬ ਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਤੇ ਜੀ ਕੰਡਿਆਲੇ ਦੇ ਰਹਿਣ ਵਾਲੇ, ਇੱਥੋਂ ਲਾਗੋਂ।
ਅੱਛਾ ਜੀ।
ਹਾਂਜੀ।
ਤੇ ਕੀ ਗੱਲ ਹੋਈ ਵੀਰ ਨੂੰ?
ਇਹ ਵੀਰ ਨੂੰ ਜੀ ਇਹ ਨਾ ਇਸ ਤਰ੍ਹਾਂ ਪੈਲਸ 'ਚ ਗਿਆ ਸੀ ਜੀ, ਦਿਹਾੜੀ ਧੱਪੇ ਤੇ ਵਿਚਾਰਾ ਗਿਆ ਸੀ, ਜਿਸ ਤਰ੍ਹਾਂ ਆਮ ਦਿਹਾੜੀ ਪੈਲਸਾਂ 'ਚ ਚਲੇ ਜਾਈਦਾ।
ਹਾਂਜੀ ਹਾਂਜੀ।
ਤੇ ਉਹਦਾ ਨਾ ਆਉਂਦਿਆਂ ਦਾ ਵਿਚਾਰੇ ਦਾ ਐਕਸੀਡੈਂਟ ਰਾਹ 'ਚ ਹੋ ਗਿਆ ਤੇ ਉਸ ਕੁਛ ਕੁ ਬੰਦੇ ਕੋਈ ਜਿਹੜੇ ਸਾਥੀ ਵਿਚਾਰੇ ਰੁਕ ਕੇ ਨਾ ਤੇ ਉਹਨੂੰ ਲੱਦ ਕੇ ਤੇ ਹਸਪੀਟਲ ਮੰਨ ਲਓ ਦਾਖਲ ਕਰਾਤਾ ਤੇ ਫਿਰ ਚਲੋ ਉਹਨਾਂ ਦੇ ਘਰੇ ਫੋਨ ਕੀਤਾ।
ਹੂੰ ਹੂੰ। ਹੂੰ ਹੂੰ।
ਤੇ ਉਹ ਵਿਚਾਰੇ ਇਸ ਤਰ੍ਹਾਂ ਕਰਕੇ ਅਸੀਂ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਆਏ ਇੱਥੋਂ ਤੇ ਉਹਦਾ ਵੇਖ ਕੇ ਤੇ ਤਾਂ ਉਹਦਾ ਮੰਨ ਲਓ ਵੀ ਚਲੋ ਵਿਚਾਰੇ ਦਾ ਇਹਦਾ ਕੋਈ ਮਸਲਾ ਹੱਲ ਹੋ ਜੇ। ਤੇ ਇਹ ਮੰਨ ਲਓ ਇਹ ਕੱਲਾ ਕੱਲਾ ਮੰਨ ਲਓ ਹੈਗਾ ਵੀਰ ਵੀ ਇਹ ਕਮਾਉਣ ਵਾਲਾ ਤੇ ਪਰਿਵਾਰ ਖਾਣ ਵਾਲਾ ਵਾ।
ਹੂੰ।
ਤੇ ਤਿੰਨ ਚਾਰ ਸੌ ਰੁਪਈਆ ਦਿਹਾੜੀ ਤੇ ਬਣਦਾ ਕਿ ਇਹਦਾ ਤੁਸੀਂ ਘਰ ਦੇ ਹਾਲਾਤ ਵੇਖ ਲਓ ਵੀ ਇਹਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ ਜੀ।
ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਹੈ?
ਇਹ ਦਿਹਾੜੀ ਦਾ ਪੈਣਾ ਜੀ ਚੱਲਦਾ, ਹੋਰ ਤੇ ਕੋਈ ਬਿਜ਼ਨਸ ਨਹੀਂ ਹੈਗਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂ।
ਤੇ ਇਹ ਜਦੋਂ ਅ, ਝਬਾਲ ਤੋਂ ਆ ਰਿਹਾ ਸੀ, ਰਸਤੇ ਦੇ ਵਿੱਚ ਟਰਾਲੀ ਨੇ ਫੇਟ ਮਾਰੀ ਆ ਤੇ ਜਿਹੜੇ ਇਹਦੇ ਨਾਲ ਵੀਰ ਆ ਰਹੇ ਸੀ ਉਹਨਾਂ ਨੇ ਉਸ ਟਰਾਲੀ ਦਾ ਪਿੱਛਾ ਕੀਤਾ ਕਿ ਨਹੀਂ ਕੀਤਾ ਸੀ?
ਨਹੀਂ ਜੀ, ਉਹ ਲੈ ਕੇ ਟਰਾਲੀ।
ਅੱਛਾ, ਭਜਾ ਕੇ ਲੈ ਗਏ ਨੇ।
ਹਾਂਜੀ ਹਾਂਜੀ।
ਤੇ ਇਹਨੂੰ ਰਸਤੇ ਦੇ ਵਿੱਚ ਸੁੱਟ ਗਏ ਨੇ?
ਹਾਂਜੀ ਹਾਂਜੀ, ਡਿੱਗਾ ਸੀ ਕਿ ਜੀ ਫੇਰ ਹੀ ਮੁੜ ਕੇ ਚੁੱਕਿਆ, ਜਿਹੜੇ ਸਾਥੀ ਰਾਹ 'ਚ ਆਉਂਦੇ ਜਾਂਦੇ ਵੀ ਵੇਖਨੇ ਵੀ ਕੀ ਗੱਲ ਹੋਈ ਤੇ ਫੇਰ ਉਹਨਾਂ ਚੁੱਕ ਕੇ ਤੇ ਹਸਪੀਟਲ ਪਹੁੰਚਾਇਆ ਜੀ।
ਹਾਂਜੀ ਭਾਈ ਸਾਹਿਬ ਜੀ, ਕਿੰਨੇ ਦਿਨ ਹੋ ਗਏ ਨੇ ਐਕਸੀਡੈਂਟ ਹੋਏ ਨੂੰ?
ਇਹਨੂੰ ਇੱਕ ਹਫ਼ਤਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਅ, ਕਿੰਨੀ ਜਗ੍ਹਾ ਤੋਂ ਲੱਤ ਟੁੱਟੀ ਹੈ?
ਇਹ ਦੋ ਜਗ੍ਹਾ ਤੋਂ ਟੁੱਟੀ ਹੈ ਜੀ।
ਅੱਛਾ ਜੀ।
ਹਾਂਜੀ, ਤੇ ਗਿੱਟੇ ਤੇ ਵੀ ਸੱਟਾਂ ਲੱਗੀਆਂ ਜੀ, ਉਸ ਤਰ੍ਹਾਂ ਵੈਸੇ ਵੀ ਲੱਕ 'ਚ ਲੱਗੀਆਂ ਜੀ।
ਤੇ ਇਲਾਜ ਚੱਲਦਾ ਪਿਆ ਹੈ? ਕਿਹੜੇ ਹਸਪੀਟਲ ਦੇ ਵਿੱਚ ਹੈ ਵੀਰ?
ਇਹ ਸੰਧੂ ਹਸਪੀਟਲ ਹੈ ਜੀ।
ਅੱਛਾ, ਇਲਾਜ ਚੱਲਦਾ ਪਿਆ ਹੈ।
ਤੇ ਇਲਾਜ ਤੇ ਜੀ ਪੈਸਿਆਂ ਖੁਣੋਂ ਨਹੀਂ ਨਾ ਚੱਲਦਾ ਜੀ, ਡਾਕਟਰਾਂ ਸਾਹਿਬ ਨੇ ਪੈਸੇ ਜ਼ਿਆਦੇ ਮੰਗੇ ਆ ਜੀ।
ਕਿੰਨੇ ਪੈਸੇ ਮੰਗੇ ਨੇ?
ਉਹਨਾਂ ਨੇ ਜੀ ਅੱਸੀ ਪਚਾਸੀ ਹਜ਼ਾਰ ਮੰਗਿਆ।
ਅੱਸੀ ਪਚਾਸੀ ਹਜ਼ਾਰ ਰੁਪਇਆ।
ਹਾਂਜੀ।
ਤੇ ਪਰਿਵਾਰ ਹੁਣ ਕਿੱਦਾਂ ਫਿਰ ਉਹ ਜਿਹੜੇ ਪੈਸੇ ਇਕੱਠੇ ਕਰਦਾ ਪਿਆ ਹੈ?
ਉਹ ਜੀ ਹੁਣ ਕਦੀ ਕਿਸੇ ਦੇ ਤਰਲੇ ਕਰਦੇ ਤੇ ਕਦੀ ਕਿਸੇ ਦੇ ਕਰਦੇ, ਫੇਰ ਹੀ ਇਲਾਜ ਹੋਊਗਾ। ਪੈਸੇ ਨਾਲ ਹੀ ਡਾਕਟਰ ਸਾਹਿਬ ਤੁਹਾਨੂੰ ਪਤਾ ਜੀ ਇਲਾਜ ਕਰਦੇ ਆ।
ਹੂੰ ਹੂੰ।
ਇਲਾਜ ਕਿੱਥੋਂ ਇੰਨਾ ਚੱਲਣਾ ਜਿਹੜੇ ਇੰਨੇ ਪੈਸੇ ਮੰਗਦੇ ਜੀ।
ਬਿਲਕੁਲ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਇੱਕ ਜੀ ਹੈਗਾ ਸੀ ਕਮਾਉਣ ਵਾਲਾ?
ਨਹੀਂ ਜੀ, ਨੇ ਇਕੱਲਾ ਹੀ ਹੈ ਕਿ ਬੱਚੇ ਤੇ ਛੋਟੇ ਆ ਜੀ।
ਅੱਛਾ।
ਹਾਂਜੀ।
ਠੀਕ ਹੈ।
ਅ, ਦਾਨੀ ਸੱਜਣਾ ਨੂੰ ਕੀ ਕਹਿਣਾ ਚਾਹੁੰਦੇ ਜੋ?
ਅਸੀਂ ਤਾਂ ਨਾ ਜੀ ਇਹਦੀ ਕੋਈ ਸੰਯੋਗ ਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ ਇਹਦੀ, ਚਲੋ ਇਲਾਜ ਇਹਦਾ ਠੀਕ ਹੋ ਜੇ ਵਿਚਾਰੇ ਦਾ ਤੇ ਕੋਈ ਆਪਦਾ ਪਰਿਵਾਰ ਪਾਲ ਲੈ ਸਕੇ। ਮੁੜ ਕੇ ਸੱਟ ਲੱਗੀ, ਦੋ ਚਾਰ ਮਹੀਨੇ ਲੱਤ ਟੁੱਟੀ ਤਾਂ ਵੀ ਬਹਿਣਾ ਪੈਣਾ ਜੀ।
ਹੂੰ।
ਤੇ ਇਲਾਜ ਤੇ ਜੀ ਇਲਾਜ ਹੋਊ ਤੇ ਫੇਰ ਹੀ ਚੱਲੂਗਾ ਜੀ।
ਠੀਕ ਹੈ।
ਹਾਂਜੀ।
ਸੋ ਅ, ਜਿਸ ਵੀਰ ਦੇ ਸੱਟ ਲੱਗੀ ਆ, ਜਿਸ ਵੀਰ ਦੀ ਅ, ਲੱਤ ਟੁੱਟੀ ਆ, ਜੇਰੇ ਇਲਾਜ ਹਸਪੀਟਲ ਦੇ ਵਿੱਚ ਆ, ਅ, ਨਿੱਜੀ ਹਸਪੀਟਲ ਆ ਸੰਧੂ ਹਸਪੀਟਲ ਕਰਕੇ, ਉਹਨਾਂ ਦੇ ਅ, ਪਰਿਵਾਰ ਵੀ ਆਪਣੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਬਲਜੀਤ ਕੌਰ।
ਹਾਂਜੀ।
ਪੱਟੀ 'ਚ ਰਹਿਣ ਵਾਲੀ।
ਹਾਂਜੀ।
ਹਾਂਜੀ।
ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲਣ ਡਿਆ?
ਹਾਂਜੀ, ਕੰਮ ਤੇ ਜਾਂਦੇ ਸੀ, ਕਦੀ ਜਾਂਦੇ ਸੀ, ਕਦੀ ਨਹੀਂ ਜਾਂਦੇ।
ਹੂੰ। ਹੂੰ।
ਹਾਂਜੀ, ਤੇ ਏਦਾਂ ਕਦੀ ਸਾਡਾ ਗੁਜ਼ਾਰਾ ਹੁੰਦਾ ਸੀ, ਕਦੀ ਨਹੀਂ ਹੁੰਦਾ।
ਹੂੰ।
ਤੇ ਹੁਣ ਤੈਨੂੰ ਵੇਖੋ ਇੰਸੀਡੈਂਟ ਹੋ ਗਿਆ, ਸਾਡਾ ਕਿੱਦਾਂ ਗੁਜ਼ਾਰਾ ਹੋਊਗਾ?
ਹੂੰ। ਹੂੰ ਹੂੰ।
ਹਾਂਜੀ, ਛੋਟੇ ਮੇਰੇ ਬੱਚੇ ਆ।
ਕਿੰਨੇ ਬੱਚੇ ਨੇ?
ਹਾਂਜੀ, ਤਿੰਨ ਮੇਰੇ ਬੱਚੇ ਆ।
ਹੂੰ ਹੂੰ।
ਹਾਂਜੀ।
ਤੇ ਇਸ ਟਾਈਮ ਤੇ ਕੋਈ ਰਿਸ਼ਤੇਦਾਰ ਬਾਹ ਫੜਦਾ ਪਿਆ ਏ?
ਤੁਹਾਨੂੰ ਪਤਾ ਔਖੇ ਟਾਈਮ ਕੌਣ ਬਾਂਹ ਫੜਦਾ।
ਹੂੰ ਹੂੰ।
ਹਾਂਜੀ।
ਤੇ ਡਾਕਟਰਾਂ ਨੇ ਕਿੰਨੇ ਕੁ ਪੈਸੇ ਮੰਗੇ ਨੇ?
ਅ- ਅੱਸੀ ਪਚਾਸੀ ਹਜ਼ਾਰ ਮੰਗਿਆ ਵਾ।
ਹੂੰ ਹੂੰ।
ਤੁਹਾਨੂੰ ਪਤਾ ਵੀ ਗਰੀਬ ਬੰਦੇ, ਗਰੀਬਾਂ ਕੋਲੋਂ ਕਿੱਥੋਂ ਇੰਨੇ ਪੈਸੇ ਹੁੰਦੇ ਆ?
ਹੂੰ ਹੂੰ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਜੋ?
ਮੈਂ ਇਹੋ ਜਨਤਾ ਕਹਿਣੀ ਚਾਹੁੰਦੀ ਹਾਂ, ਜਿੰਨੀ ਵੱਧ ਤੋਂ ਵੱਧ ਸਾਡੀ ਸਹਾਇਤਾ ਕੀਤੀ ਜਾਵੇ।
ਹੂੰ ਹੂੰ।
ਹਾਂਜੀ।
ਠੀਕ ਹੈ। ਭੈਣ ਨੇ ਵੀ ਮਦਦ ਦੀ ਗੁਹਾਰ ਲਾਈ ਆ। ਉਹਨਾਂ ਨੇ ਕਿਹਾ ਕਿ ਸਾਡੇ ਗਰੀਬ ਪਰਿਵਾਰ ਨੇ, ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚੋਂ ਇੰਨੇ ਪੈਸੇ ਯਕਦਮ ਜਦੋਂ ਕੋਈ ਨਾ ਕੋਈ ਸੱਟ ਲੱਗ ਜਾਂਦੀ ਆ ਤੇ ਇੰਨੇ ਪੈਸੇ ਕਿੱਥੋਂ ਨਿਕਲਦੇ ਨੇ? ਨਾ ਤੇ ਕੋਈ ਰਿਸ਼ਤੇਦਾਰ ਹੀ ਇਸ ਟਾਈਮ ਤੇ ਕੋਈ ਬਾਂਹ ਫੜਦਾ ਪਿਆ ਏ, ਕਿਉਂਕਿ ਰਿਸ਼ਤੇਦਾਰ ਵੀ ਅ, ਉਹਨਾਂ ਦੇ ਘਰਾਂ ਦੇ ਵੀ ਹਾਲਾਤ ਇਹੋ ਜਿਹੇ ਹੀ ਆ, ਕਿਉਂਕਿ ਜੇ ਉਹਨਾਂ ਦੇ ਵੀ ਘਰਾਂ ਦੇ ਹਾਲਾਤ ਠੀਕ ਹੋਣ ਤੇ ਉਹ ਵੀ ਬਾਂਹ ਫੜ ਲੇ। ਸੋ ਦਾਨੀ ਸੱਜਣਾ ਤੋਂ ਭੈਣ ਨੇ ਗੁਹਾਰ ਲਾਈ ਆ। ਭੈਣ ਜੀ, ਤੁਸੀਂ ਆਪਣਾ ਕੋਈ ਤੁਹਾਡਾ ਮੋਬਾਈਲ ਨੰਬਰ ਹੋਵੇਗਾ, ਉਹ ਜ਼ਰੂਰ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਤੁਹਾਡੇ ਨਾਲ ਸਿੱਧਾ ਸੰਪਰਕ ਕਰਕੇ ਤੇ ਤੁਹਾਡੀ ਮਦਦ ਕਰ ਸਕਣ।
ਹਾਂਜੀ, ਤਿਹੱਤਰ ਪੰਜ ਚੁਰੰਜਾ ਸਤਾਰਾਂ ਤਿੰਨ ਚੌਦਾਂ।
ਫਿਰ ਇੱਕ ਵਾਰੀ ਦੱਸ ਦਿਓ।
ਤਿਹੱਤਰ ਪੰਜ ਚੁਰੰਜਾ ਸਤਾਰਾਂ ਤਿੰਨ ਚੌਦਾਂ।
ਠੀਕ ਹੈ ਜੀ।
ਹਾਂਜੀ।
ਸੋ ਭੈਣ ਨੇ ਆਪਣਾ ਜਿਹੜਾ ਕੰਟੈਕਟ ਨੰਬਰ ਹੈ ਉਹ ਦੱਸ ਦਿੱਤਾ ਹੈ ਤੇ ਸਾਡੇ ਚੈਨਲ ਵੱਲੋਂ ਵੀ ਇੱਕ ਅਪੀਲ ਹੈ ਕਿ ਇਸ ਭੈਣ ਦੀ ਜ਼ਰੂਰ ਮਦਦ ਕੀਤੀ ਜਾਵੇ ਤਾਂ ਕਿ ਉਹ ਜਿਹੜਾ ਵੀਰ ਹੈ ਉਹਦਾ ਇਲਾਜ ਹੋ ਸਕੇ ਤੇ ਉਹ ਫਿਰ ਆਪਣੀ ਜਿਹੜੀ ਕਮਾਈ ਕਰਕੇ ਤੇ ਆਪਣੇ ਜਿਹੜੇ ਪਰਿਵਾਰ ਨੂੰ ਆ ਪਾਲ ਸਕੇ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।